SGPC ਵੱਲੋਂ ਰਾਹੁਲ ਗਾਂਧੀ ਨੂੰ ਸਰੋਪਾ ਪਾਉਣ ਵਾਲੇ ਸੇਵਾਦਾਰਾਂ ਨੂੰ ਸਸਪੈਂਡ ਕਰਨ ਦੇ ਮਾਮਲੇ 'ਚ ਪੰਜਾਬ ਕਾਂਗਰਸ ਭੜਕ ਉੱਠੀ ਹੈ। ਸਸਪੈਂਡ ਕੀਤੇ ਗਏ ਗ੍ਰੰਥੀ, ਸੇਵਾਦਾਰ ਤੇ ਕਥਾਵਾਚਕ ਨੂੰ ਸਸਪੈਂਡ ਨੂੰ ਲੈ ਕੇ ਕਾਂਗਰਸ ਪਾਰਟੀ SGPC ਦੇ ਇਸ ਫੈਸਲੇ ਦੀ ਆਲੋਚਨਾ ਕਰ ਰਹੀ ਹੈ। ਇਸ ਗੱਲ ਖਿਲਾਫ ਆਵਾਜ਼ ਉਠਾਉਂਦੇ ਹੋਏ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ, ਜਿਸ 'ਚ SGPC ਨੂੰ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਰਾਹੁਲ ਗਾਂਧੀ ਨਾਲ ਅਜਿਹੀ ਦੁਸ਼ਮਣੀ ਦਿਖਾਉਣ ਦਾ ਕੀ ਮਕਸਦ ਹੈ। ਰਾਜਾ ਵੜਿੰਗ ਨੇ ਲਿਖਿਆ, ਇਹ ਬਹੁਤ ਹੀ ਦੁਖਦਾਈ, ਹੈਰਾਨ ਕਰਨ ਵਾਲਾ ਅਤੇ ਮੰਦਭਾਗਾ ਹੈ ਕਿ ਸ਼੍ਰੋਮਣੀ ਕਮੇਟੀ ਨੇ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਸਰੋਪਾ ਭੇਂਟ ਕਰਨ ਲਈ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਅਧਿਕਾਰੀਆਂ ਵਿਰੁੱਧ ਕਾਰਵਾਈ ਕੀਤੀ ਹੈ। ਸਮਝ ਨਹੀਂ ਆਉਂਦਾ ਕਿ ਮੌਜੂਦਾ ਸ਼੍ਰੋਮਣੀ ਕਮੇਟੀ ਸਰਕਾਰ ਦਾ ਰਾਹੁਲ ਜੀ ਪ੍ਰਤੀ ਅਜਿਹੀ ਦੁਸ਼ਮਣੀ ਦਿਖਾਉਣ ਦਾ ਕੀ ਮਕਸਦ ਹੈ, ਜੋ ਦੇਸ਼ ਲਈ ਖਾਸ ਕਰਕੇ ਸਿੱਖਾਂ ਵਰਗੇ ਧਾਰਮਿਕ ਘੱਟ ਗਿਣਤੀਆਂ ਲਈ ਲੜ ਰਹੇ ਨੇ। ਤਾਂ ਇਹ ਸਭ ਕੁਝ ਰਾਜਾ ਵੜਿੰਗ ਨੇ ਆਪਣੀ ਪੋਸਟ 'ਚ ਲਿਖਿਆ ਤੇ ਇੰਨਾ ਹੀ ਨਹੀਂ, ਕਾਂਗਰਸ ਤੋਂ ਲੀਡਰ ਪ੍ਰਗਟ ਸਿੰਘ ਨੇ ਵੀ ਇਸ ਗੱਲ ਦਾ ਵਿਰੋਧ ਕਰਦੇ ਹੋਏ ਕਿਹਾ,
हमारी ना सोच इतनी सौड़ी हो गई है, इतनी छोटी हो गई है कि हम हर चीज़ को ही एक पॉलिटिकल एंगल से जोड़ के देखते हैं। तो ये जो कहीं ना कहीं ये जो सरोपा दिया गया है, सरोपा वो बेसिकली जब कोई भी गुरुद्वारा साहब में आता है तो एक ऑनर के लिए जो है वो सरोपा दिया जाता है। इसका और इससे ज़्यादा वो ज़्यादा नहीं होता। लेकिन अनफॉर्चुनेटली SGPC हो चाहे अकाली दल हो, ये ऐसी बातों को एक इशू बना के लोगों में खड़ा रखते हैं। मेरा ख्याल है कि एक SGPC member ने भी इसके ऊपर सवाल खड़े किए हैं कि भाई अगर राहुल गांधी को सरोपा दिया गया है, उसका उसके साथ जो 84 के साथ कोई लिंक नहीं है। और मेरा ख्याल है कि ऐसी छोटी सोच को हमें नकारना चाहिए, हमें बड़े इश्यूज की बात करनी चाहिए।
ਤੇ ਪ੍ਰਗਟ ਸਿੰਘ ਨੂੰ ਵੀ ਅਜਿਹਾ ਲੱਗ ਰਿਹਾ ਹੈ ਕਿ SGPC ਸਹੀ ਨਹੀਂ ਕਰ ਰਹੀ। ਦੱਸ ਦਈਏ ਕਿ ਇਹ ਸਾਰਾ ਮਾਮਲਾ ਉਦੋਂ ਸ਼ੁਰੂ ਹੋਇਆ ਜਦੋਂ ਕੁਝ ਦਿਨ ਪਹਿਲਾਂ ਰਾਹੁਲ ਗਾਂਧੀ ਹੜ੍ਹ ਪੀੜਤਾਂ ਦਾ ਜਾਇਜ਼ਾ ਲੈਣ ਪੰਜਾਬ ਦੌਰੇ ਤੇ ਆਏ ਸੀ, ਜਿੱਥੇ ਸਭ ਤੋਂ ਪਹਿਲਾਂ ਆ ਕੇ ਉਹਨਾਂ ਨੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਰਾਮਦਾਸ ਵਿਖੇ ਅਰਦਾਸ ਕਰਵਾਈ ਸੀ ਤੇ ਗੁਰਦੁਆਰਾ ਦੇ ਪ੍ਰਬੰਧਕਾਂ ਨੇ ਸਨਮਾਨ ਦੇ ਤੌਰ ਤੇ ਰਾਹੁਲ ਗਾਂਧੀ ਨੂੰ ਸਰੋਪਾ ਪਹਿਨਾਇਆ ਸੀ, ਜਿਸ ਤੇ ਗੌਰ ਕਰਦੇ ਹੋਏ SGPC ਨੇ ਇਤਰਾਜ਼ ਜਤਾਇਆ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਕਿਸੇ ਵੀ ਸਿਆਸੀ ਸ਼ਖਸੀਅਤ ਨੂੰ ਸਰੋਪਾ ਦੇਣ ਉੱਤੇ ਪਾਬੰਦੀ ਹੈ, ਜਿਸ ਤੇ ਬੀਤੇ ਕੱਲ੍ਹ SGPC ਨੇ ਇਸ ਗੱਲ ਤੇ ਗੌਰ ਕਰਦੇ ਹੋਏ ਗੁਰਦੁਆਰਾ ਦੇ ਗ੍ਰੰਥੀ, ਸੇਵਾਦਾਰ ਤੇ ਕਥਾਵਾਚਕ ਨੂੰ ਸਸਪੈਂਡ ਕਰ ਦਿੱਤਾ, ਜਿਸ ਦਾ ਵਿਰੋਧ ਹੁਣ ਕਾਂਗਰਸ ਪਾਰਟੀ ਵੱਲੋਂ ਕੀਤਾ ਜਾ ਰਿਹਾ। ਬਾਕੀ ਤੁਹਾਡਾ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।